ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਬਈ ਕਮਾਲ ਹੀ ਹੋ ਗਈ। jagjitsinghdallewal Khanauri ਬਾਰਡਰ ਤੋਂ ਚੰਡੀਗੜ੍ਹ ਪਹੁੰਚੇ ਨੇ ਐਂਬੂਲੈਂਸ ਦੇ ਵਿੱਚ। ਮੀਟਿੰਗ ਹੋਣੀ ਹੈ ਕੇਂਦਰ ਸਰਕਾਰ ਦੇ ਨਾਲ, ਪਰ ਮੋਦੀ ਸਾਹਿਬ ਤਾਂ ਅਮਰੀਕਾ ਫਿਰਦੇ ਨੇ ਟਰੰਪ ਦੇ ਨਾਲ ਜੱਫੀਆਂ ਪਾਉਂਦੇ। ਤੇ ਮੀਟਿੰਗ ਦੇ ਵਿੱਚ ਹੋਣਾ ਕੀ ਹੈ, ਇਹ ਹਲੇ ਤੱਕ ਸਮਝ ਆਇਆ ਨਹੀਂ। ਇਹ ਤਾਂ ਅੱਜ ਦੀ ਗੱਲ ਹੈ ਕਿ ਟੇਬਲ ਟਾਕ ਹੋਣਾ ਹੈ, ਡੱਲੇਵਾਲ ਸਾਹਿਬ ਪਹੁੰਚ ਗਏ। ਇਹ ਤਾਂ ਦੋ ਹਜ਼ਾਰ ਵੀਹ ਦਾ ਰੰਡੀ ਰੋਣਾ ਪਿੱਟ ਸਿਆਪਾ ਕਰ ਰਹੇ ਨੇ, ਇਹ ਅੱਜ ਦੇ ਥੋੜ੍ਹੀ ਹੈ। ਲਗਾਤਾਰ ਪੰਜ ਸਾਲ ਹੋ ਗਏ ਇਹਨਾਂ ਨੂੰ। ਪੰਜ ਸਾਲ ਦੇ ਵਿੱਚ ਜਿੰਨਾ ਪੰਜਾਬ ਦਾ ਨੁਕਸਾਨ ਕੀਤਾ ਹੈ, ਮੈਂ ਕਹਿੰਦਾ ਉਹਨਾਂ ਦਾ ਕੋਈ ਸਰਕਾਰ ਵੀ ਨਹੀਂ ਕਰ ਸਕਦੀ। ਇਹ ਸੱਚਾਈ ਹੈ। ਕਿੰਨੀਆਂ ਮੌਤਾਂ ਹੋ ਗਈਆਂ ਇਹ ਅੰਦੋਲਨ ਦੇ ਪਿੱਛੇ, ਬਹੁਤ ਸ਼ਰਮਨਾਕ। ਅੱਛਾ, ਇੱਕ ਗੱਲ ਹੋਰ ਐਡ ਕਰਦੇ ਹਾਂ, ਉਹ ਮੈਂ ਕਿਤੇ ਭੁੱਲ ਨਾ ਜਾਵਾਂ, ਵੈਸੇ ਮੈਂ ਭੁੱਲਦਾ ਤਾਂ ਨਹੀਂ ਹੁੰਦਾ ਛੇਤੀ ਕਿਤੇ। ਇਹਨਾਂ ਪੰਜ ਸਾਲਾਂ ਦੇ ਵਿੱਚ ਇਹਨਾਂ ਦਲਾਲਾਂ ਨੇ ਨਾ ਜਿਹੜੀ ਪ੍ਰਾਪਰਟੀ ਬਣਾਈ ਹੈ, ਜੇ ਕਿਤੇ ਮੇਰੇ ਕੋਲੇ ਕੋਈ ਮਾੜੀ ਮੋਟੀ ਪਾਵਰ ਹੋਵੇ, ਈਡੀ ਦੇ ਵਿੱਚ ਕੋਈ ਮੈਂ ਛੋਟਾ ਮੋਟਾ ਮੁਲਾਜ਼ਮ ਹੁੰਦਾ ਤੇ ਮੈਂ ਰੇਡ ਜ਼ਰੂਰ ਮਾਰਨੀ ਸੀ ਇਹਨਾਂ ਦੇ ਘਰ। ਇੰਨਾ ਕੁਛ ਇਹਨਾਂ ਨੇ ਹਾਜ਼ਮ ਕੀਤਾ, ਮੈਂ ਕਹਿੰਦਾ ਗੱਲ ਹੀ ਛੱਡ ਦਿਓ। ਤੇ ਅੱਜ ਫੇਰ ਗਲੂਕੋਸ਼ ਵੀ ਲੱਗਾ ਹੋਇਆ ਸੀ ਐਂਬੂਲੈਂਸ ਦੇ ਵਿੱਚ, ਮਰਨ ਵਰਤ ਵੀ ਰੱਖਿਆ ਹੋਇਆ। ਡੱਲੇਵਾਲ ਸਾਹਿਬ ਪਹੁੰਚ ਗਏ ਚੰਡੀਗੜ੍ਹ। ਕੇਂਦਰੀ ਮੰਤਰੀ ਦੇ ਨਾਲ ਪੈਗ ਸ਼ੈਗ ਵੀ ਲਾਉਣਾ ਹੋਣਾ ਸ਼ਾਇਦ, ਪਰ ਨਹੀਂ ਸਾਲ ਸੱਚ ਉਹ ਤਾਂ ਅੰਮ੍ਰਿਤ ਛਕਿਆ ਹੋਇਆ, ਫਿਰ ਐਵੇਂ ਦੂਜੇ ਪਾਸੇ ਗੱਲ ਚੱਲ ਜਾਣੀ ਹੈ। ਹਾਂ, ਉੱਦਾਂ ਪਰਦੇ ਵਿੱਚ ਕੌਫੀ ਸ਼ੌਫੀ ਦਾ ਕੱਪ ਤਾਂ ਹੋ ਹੀ ਜਾਂਦਾ ਹੁੰਦਾ। ਮੇਰੇ ਚਿਹਰੇ ਤੇ ਇਹ ਬਨੌਟੀ ਹਾਸਾ ਅੱਜ। ਅਸੀਂ ਕਦੇ ਨਹੀਂ ਰੋਟੀਆਂ ਸੇਕਦੇ ਵੀ ਕੋਈ ਸਾਡਾ ਬਜ਼ੁਰਗ ਆਗੂ ਦੁਨੀਆ ਤੋਂ ਰੁਖਸਤ ਹੋ ਜੇ, ਦੁਨੀਆ ਤੋਂ ਚਲਾ ਜਾਵੇ, ਕਦੇ ਨਹੀਂ ਸੋਚਦੇ। ਪਰ ਕੀ ਕਰਾਂ, ਮੇਰੀ ਮਜਬੂਰੀ ਹੈ। ਇੱਕ ਪਾਸੇ ਪੰਜਾਬ ਦੇ ਵਿੱਚ ਪੱਚੀ ਪਰਸੈਂਟ ਲੋਕ ਜਿਹੜੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਆ, ਇੱਕ ਪਾਸੇ ਪਚੱਤਰ ਪਰਸੈਂਟ ਲੋਕ ਪਚੱਤਰ ਜਿਹੜੇ ਟਿਫਨ ਵਿੱਚ ਪਾ ਕੇ ਰੋਟੀਆਂ ਦਿਹਾੜੀ ਤੇ ਜਾਂਦੇ ਆ। ਉਹਨਾਂ ਬਾਰੇ ਵੀ ਸੋਚਣਾ ਜ਼ਰੂਰੀ ਹੈ।
ਪਰ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲਓ, ਜੇ ਕਿਸੇ ਦੇ ਧੌਣ ਵਿੱਚ ਕਿੱਲਾ ਹੋਵੇ, ਕਾਪੀ ਪੈਨ ਚੱਕ ਕੇ ਨੋਟ ਕਰ ਲਓ, ਆ ਵੀਡੀਓ ਡਾਊਨਲੋਡ ਕਰ ਲਿਓ। ਕੋਈ ਐਮਐਸਪੀ ਨਹੀਂ, ਕੁਛ ਨਹੀਂ ਦੇਣਾ ਸਰਕਾਰ ਨੇ, ਤੇ ਨਾ ਸਰਕਾਰ ਕੋਲੇ ਐਡਾ ਵੱਡਾ ਬਜਟ ਹੈਗਾ। ਸਰਕਾਰ ਨੇ ਕਿਸਾਨ ਨੂੰ ਬਹੁਤ ਕੁਝ ਦਿੱਤਾ ਹੋਇਆ, ਕੋਈ ਮੰਨੇ ਕੋਈ ਨਾ ਮੰਨੇ। ਜੇ ਸਵਾ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ, ਉਹਦੇ ਵਿੱਚੋਂ ਢਾਈ ਲੱਖ ਕਰੋੜ ਦਾ ਕਰਜ਼ਾ ਇਕੱਲੇ ਕਿਸਾਨਾਂ ਨੇ ਚੜਾਇਆ ਹੋਇਆ ਹੈ। ਇਹ ਸੱਚਾਈ ਹੈ। ਅੱਜ ਮੈਨੂੰ ਜਿਹੜੇ ਫੋਨ ਆਏ ਨੇ ਨਾ, ਕੋਈ ਕਹਿੰਦਾ ਜੀ ਮੇਰੇ ਕੋਲੇ ਪੰਜ ਕਿੱਲੇ, ਕੋਈ ਕਹਿੰਦਾ ਜੀ ਮੇਰੇ ਕੋਲੇ ਛੇ ਕਿੱਲੇ, ਕੋਈ ਕਹਿੰਦਾ ਮੇਰੇ ਕੋਲੇ ਚਾਰ ਕਿੱਲੇ। ਕਹਿੰਦੇ ਅਸੀਂ ਵਧੀਆ ਰੋਟੀ ਖਾ ਰਹੇ ਹਾਂ, ਪਰ ਜਿੱਦੇ ਦਾ ਕਹਿੰਦੇ ਇਹ ਕਿਸਾਨ ਆਗੂ ਗੁੰਮਰਾਹ ਕਰਨ ਲੱਗੇ ਨੇ ਨਾ, ਉਦੋਂ ਦਾ ਕਹਿੰਦੇ ਕੁਝ ਕਰਨ ਨੂੰ ਜੀ ਨਹੀਂ ਕਰਦਾ। ਮਤਲਬ ਇਹ ਹੈ ਕਿ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਇਹਨਾਂ ਕੀਤਾ ਹੋਇਆ ਗੁੰਮਰਾਹ। ਇਹ ਪੰਜਾਬ ਦੇ ਨਾ ਜਿਹੜੇ ਮੇਨ ਨੇ ਕਿਸਾਨ ਆਗੂ, ਇਹ ਪੰਜਾਹ ਕੁ ਬੰਦੇ ਨੇ, ਵੱਧ ਨਹੀਂ ਹੈਗੇ। ਬਾਕੀ ਪਿੱਛੇ ਦੋ ਸੌ ਚਮਚਾ ਹੈਗਾ ਇਹਨਾਂ ਦੇ, ਤੇ ਚਮਚਿਆਂ ਦਾ ਕੰਮ ਡੋਂਕੇ ਵਿੱਚ ਭਾਵੇਂ ਸਬਜ਼ੀ ਜੂਠੀ ਹੋਵੇ ਭਾਵੇਂ ਸੁੱਚੀ ਹੋਵੇ, ਉਹਦੇ ਵਿੱਚ ਚਮਚੇ ਨੇ ਜੂਠਾ ਹੋਣਾ ਹੀ ਹੁੰਦਾ। ਪਰ ਜਿਹੜੇ ਪਿੱਛੇ ਲੋਕ ਧਰਨਿਆਂ ਵਿੱਚ ਬਹਿੰਦੇ ਨੇ, ਉਹਨਾਂ ਨੂੰ ਕੀਤਾ ਹੋਇਆ ਗੁੰਮਰਾਹ। ਮੈਂ ਅੱਜ ਦੋ ਗੱਲਾਂ ਕਰਨੀਆਂ ਨੇ ਤੁਹਾਡੇ ਸਾਹਮਣੇ। ਇੱਕ ਤਾਂ ਕੱਲ ਜਿਹੜਾ ਬਲਦੇਵ ਸਿੰਘ ਸਿਰਸਾ ਕਹਿੰਦਾ ਸੀ ਮੇਰੀ ਡੈੱਡ ਬੋਡੀ ਦਾ ਸੰਸਕਾਰ ਨਾ ਕਰਿਓ, ਮਰਨ ਤੋਂ ਬਾਅਦ ਮੋਦੀ ਸਰਕਾਰ ਨੂੰ ਕਿਹੋ ਕਿ ਪਹਿਲਾਂ ਸਾਡੀਆਂ ਮੰਗਾਂ ਪੂਰੀਆਂ ਕਰੋ, ਤੇ ਉਹ ਤਾਂ ਮੰਗਾਂ ਪੂਰੀਆਂ ਕਰ ਲਈਆਂ। ਅੱਜ ਫੇਰ ਉੱਠ ਖੜਿਆ ਉਹ, ਮਰਿਆ ਨਹੀਂ ਹੈਗਾ। ਤੇ ਜਿਹੜਾ ਅੱਸੀ ਦਿਨ ਤੋਂ ਬੈਠਾ ਸੀ ਖਨੌਰੀ ਬਾਰਡਰ ਤੇ, ਉਹ ਗਲੂਕੋਸ਼ ਲਵਾ ਕੇ ਐਂਬੂਲੈਂਸ ਦੇ ਵਿੱਚ ਪੈ ਕੇ ਉਹ ਵੀ ਚੰਡੀਗੜ੍ਹ ਪਹੁੰਚ ਗਿਆ। ਦੇਖੋ ਡਰਾਮੇ, ਇੱਕ ਨੇ ਹੱਥ ਵਿੱਚ ਡਫਲੀ ਫੜੀ ਹੋਈ ਹੈ, ਇੱਕ ਨੇ ਗਲ ਵਿੱਚ ਢੋਲ ਪਾਇਆ ਹੋਇਆ। ਬਸ ਦੈਂਗੜ ਦੈਂਗੜ ਹੋਈ ਨਹੀਂ ਰਾਤੀ, ਦੈਂਗੜ ਦੈਂਗੜ ਹੋਈ, ਉਹ ਗੱਲਾਂ ਇਹਨਾਂ ਦੀਆਂ। ਮੈਨੂੰ ਬੜਾ ਕੁੱਟਿਆ ਤੇ ਮੈਂ ਬੜਾ ਰੋਈ। ਇਹ ਆਮ ਬੋਲੀਆਂ ਨੇ ਜਿਹੜੀਆਂ ਸਾਡੀਆਂ ਬੀਬੀਆਂ ਪਾਉਂਦੀਆਂ, ਇਹਨਾਂ ਦਾ ਉਹ ਕੰਮ ਹੈ। ਇੱਕ ਨੇ ਢੋਲ ਕੁੱਟੀ ਜਾਣਾ, ਇੱਕ ਨੇ ਡਫਲੀ ਵਜਾਈ ਜਾਣੀ ਹੈ, ਤੇ ਪਿੱਛੇ ਉਹ ਜਿਵੇਂ ਭੰਡ ਖੜੇ ਹੁੰਦੇ ਨੇ ਨਾ, ਅਖਬਾਰ ਦਾ ਬਣਾ ਕੇ ਗੁੱਛਾ ਜਾਂ ਕੰਨ ਤੇ ਮਾਰਨ ਵਾਸਤੇ, ਉਹ ਬੋਲੇ ਜਾਣਗੇ। ਉਹ ਕੌਣ ਨੇ? ਆ ਪੰਧੇਰ ਵਰਗੇ ਨੇ, ਰਾਜੇਵਾਲ ਵਰਗੇ ਨੇ, ਮਨਜੀਤ ਰਾਏ ਵਰਗੇ ਨੇ, ਇਹ ਸਾਰੇ ਉਹ ਨੇ। ਕੋਈ ਸ਼ਰਮ ਨਹੀਂ। ਮੈਂ ਕਹਿੰਦਾ ਤੁਹਾਡੇ ਨਾਲ ਤਾਂ ਖੁਸਰੇ ਵੀ ਚੰਗੇ ਨੇ, ਉਹ ਵੀ ਵਿਆਹ ਦੀ ਵਧਾਈ ਲੈਣ ਜਾਂਦੇ ਨੇ। ਜੇ ਕਦੇ ਮਰਗ ਹੋਈ ਹੋਵੇ ਨਾ, ਉਸ ਘਰ ਦਾ ਉਹ ਪਾਣੀ ਵੀ ਨਹੀਂ ਪੀਂਦੇ, ਪਰ ਤੁਹਾਨੂੰ ਸ਼ਰਮ ਕੋਈ ਨਹੀਂ।
ਇਹ ਮੈਨੂੰ ਨਾ ਅੱਜ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਇਹ ਮਜਬੂਰ ਹੋ ਕੇ ਕਰਨੀਆਂ ਪਈਆਂ, ਮੈਂ ਚਾਹੁੰਦਾ ਨਹੀਂ ਸੀ ਵੀ ਇਹ ਗੱਲਾਂ ਕਰਾਂ। ਸੈਂਟਰ ਸਰਕਾਰ ਦਿੱਲੀ ਵਿੱਚ ਬੈਠੀ ਹੈ, ਚੰਡੀਗੜ੍ਹ ਕੋਈ ਮੰਤਰੀ ਆਊਗਾ, ਨਾਲ ਉਹਦੇ ਚਾਰ ਗਨਮੈਨ ਹੋਣਗੇ ਤੇ ਦੋ ਸਲਾਹਕਾਰ ਹੋਣਗੇ, ਉਹਦੇ ਹੱਥ ਵਿੱਚ ਐਦਾਂ ਦੀ ਡਾਇਰੀ ਫੜੀ ਹੋਊ, ਇੱਕ ਪੈਨ ਹੋਊ, ਉਹਨੇ ਲਿਖਣਾ, ਹਾਂਜੀ ਡੱਲੇਵਾਲ ਸਾਹਿਬ ਕੀ ਚਾਹੁੰਦੇ ਹੋ? ਕਿਉਂਕਿ ਅੰਦਰ ਹੋਣੀ ਹੈ ਮੀਟਿੰਗ, ਲੋਕਾਂ ਦਾ ਪਤਾ ਕੁਛ ਨਹੀਂ। ਡੱਲੇਵਾਲ ਕੋਲੇ ਇੱਕ ਹੱਥ ਵਿੱਚ ਕੌਫੀ ਦਾ ਕੱਪ ਹੋਣਾ, ਦੂਜੇ ਹੱਥ ਵਿੱਚ ਬਿਸਕੁਟ ਹੋਣਾ, ਪੋਲਾ ਜਿਹਾ ਬੋਲ ਦੇਣਾ, ਦੇਖ ਲਓ ਫਿਰ ਕੀ ਕਰੀਏ, ਕਰ ਦਿਓ ਮਨਸ਼ਾ ਪੂਰੀ ਬਸ। ਉਹਦੇ ਬਾਅਦ ਬਲਦੇਵ ਸਿਰਸੇ ਦੀ ਵਾਰੀ ਆ ਜਾਣੀ ਹੈ, ਉਹਨੇ ਬਹਾਨਾ ਲਾਉਣਾ ਮੈਨੂੰ ਤਾਂ ਅਟੈਕ ਹੋਇਆ ਕੱਲ, ਅਗਲੀ ਮੀਟਿੰਗ ਵਿੱਚ ਗੱਲ ਕਰਾਂਗੇ। ਜਾਣੀ ਕਿ ਮੀਟਿੰਗਾਂ ਸ਼ੁਰੂ, ਬਿਹਾਰ ਵਿੱਚ ਸਰਕਾਰ ਬਣਨੀ ਹੈ, ਟਾਈਮ ਥੋੜਾ ਹੀ ਹੈ, ਉਦੋਂ ਤੱਕ ਮੀਟਿੰਗਾਂ ਕਰ ਕਰਕੇ ਖਿੱਚੀ ਜਾਣਾ, ਖਿੱਚੀ ਜਾਣਾ, ਕਿਉਂਕਿ ਲਾਂਗਰੀ ਨਾਲ ਹੈਗੇ ਨੇ ਰੋਟੀਆਂ ਪਕਾਉਣ ਵਾਲੇ, ਪਕਾ ਕੇ ਰੋਟੀਆਂ ਨਾਲ ਲੈ ਜਾ ਕਰਨੀਆਂ, ਚਾਰ ਢੋਲੀਆਂ ਭਰਨੀਆਂ ਚਾਹ ਦੀਆਂ, ਇੱਕ ਅੱਧੀ ਦੁੱਧ ਹੀ ਭਰ ਲਿਆ ਕਰਨੀ ਹੈ, ਬਸ ਖਾਓ ਪੀਓ ਮੌਜ ਕਰੋ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਓ। ਪਹਿਲਾਂ ਬਰਬਾਦ ਕਰਤਾ ਪੰਜਾਬ ਪੰਜ ਸਾਲ ਦੇ ਵਿੱਚ, ਰਹਿੰਦਾ ਖੁੰਦਾ ਹੁਣ ਕਰ ਦਿਓ। ਬਸ ਇੰਨੀ ਗੱਲ ਹੀ ਕਰਨੀ ਸੀ, ਇਹਨੂੰ ਹਾਜ਼ਮ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।